ਬਲਜਿੰਦਰ ਸਿੰਘ ਜੀ ਜਦੋਂ ਤੁਸੀਂ ਕਦੋਂ ਤੋਂ ਜਾ ਰਹੇ ਹੋ ਔਰ ਕਿਸ ਤਰ੍ਹਾਂ ਦਾ ਉਤਸ਼ਾਹ ਹੁੰਦਾ ਹੈ ਇਹ 10 12 ਸਾਲ ਤੋਂ ਦਾਸ ਸੰਗਤ ਦੇ ਨਾਲ ਜਾ ਰਿਹਾ ਹੈ ਤੇ ਇਹਦੇ ਸੰਗਤ ਦਾ ਅਤਿ ਸਾਧ ਦੇਖਣੀ ਵਾਲਾ ਹੁੰਦਾ ਹੈ ਜਿੱਦਾਂ ਕਲਗੀਆਂ ਵਾਲਾ ਨਾ ਆਪ ਹੀ ਲਈ ਜਾ ਰਿਹਾ ਹੈ ਵੀ ਕਿਸੇ ਦੇ ਪੈਰ ਹੀ ਨਹੀਂ ਜਿੱਦਾਂ ਧਰਤੀ ਤੇ ਲੱਗਦੇ ਜਿੰਨੀ ਗਰਮੀ ਹੁੰਦੀ ਹੈ ਜਿੰਨਾ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇੱਕ ਕਠਨ ਯਾਤਰਾ ਹੈ ਤੇ ਜਿੰਨੀਆਂ ਬਰਦ ਬਿਸ਼ਤਾ ਦੇ ਵਿੱਚ ਸਾਡੀਆਂ ਮਾਵਾਂ ਨੇ ਸਾਡੇ ਬਜ਼ੁਰਗ ਨੇ ਤੇ ਕਈ ਵਾਰੀ ਸੋਚੀਦਾ ਜਦੋਂ ਅਸੀਂ ਘਰ ਦੇ ਵਿੱਚ ਹੁੰਦੇ ਆ 10 ਕਦਮ ਵੀ ਚੱਲ ਨਹੀਂ ਸਕਦੇ ਗਰਮੀ ਦੇ ਵਿੱਚ ਪਰ ਗੁਰੂ ਦੀ ਬਖਸ਼ਿਸ਼ ਹੈ ਰਹਿਮਤ ਹੈ 35-40 ਕਿਲੋਮੀਟਰ ਰੋਜ਼ ਇਹ ਸਫ਼ਰ ਤੈਅ ਕਰਨਾ ਉਤੋਂ ਗਰਮੀ ਉਹਦਾ ਵੀ ਪੂਰੀ ਰੁੱਤ ਹੈ ਜੂਨ ਦਾ ਮਹੀਨਾ ਹੈ ਤੇ ਗੁਰੂ ਦੀ અપਾਰ ਬਖਸ਼ਿਸ਼ ਹੈ ਰਹਿਮਤ ਹੈ ਵੀ ਗੁਰੂ ਆਪ ਹੀ ਸੰਗ ਸੰਗ ਸਾਈ ਹੈ ਕਲਗੀਆਂ ਦਾ ਪਾਸ਼ਾ ਜਿਸ ਤਰ੍ਹਾਂ ਸੰਗਤ ਜਾਣਦੀ ਹੈ ਤੇ ਜਦੋਂ ਸੰਗਤਾਂ ਨਮਸਕਾਰ ਕਰਦੀਆਂ ਕਿ ਗੱਡੀ ਤੇ ਲੰਘਦੀਆਂ ਤੇ ਉਹਨਾਂ ਦੇ ਕੋਲੋਂ ਥੱਲੇ ਛੀਸ਼ਾ ਵੀ ਨਹੀਂ ਹੁੰਦਾ ਵੀ ਏਸੀ ਦੇ ਵਿੱਚ ਬੈਠੇ ਨੇ ਗਰਮੀ ਲੱਗਦੀ ਆ ਪਰ ਧੰਨ ਨੇ ਗੁਰੂ ਦੇ ਪਿਆਰੇ ਜਿਨ੍ਹਾਂ ਦਾ ਇਤਸਾਹ ਇੰਨਾ ਕੀ ਆ ਵੀ ਨਾ ਉਹਨਾਂ ਨੂੰ ਗਰਮੀ ਲੱਗਦੀ ਆ ਨਾ ਉਹਨਾਂ ਨੂੰ ਥਕਾਵਟ ਹੁੰਦੀ ਆ ਵਾਹਿਗੁਰੂ ਵਾਹਿਗੁਰੂ ਕਰਦੇ ਆ ਸਿਮਰਨ ਕਰਦੇ ਆ ਕਦਮ ਕਦਮ ਨਾਮ ਸਿਮਰਨ ਕਰਦੇ ਆ ਸੰਗਤਾਂ ਉਸ ਆਪਣੇ ਪਰਵਤ ਘਾਰਵਾਲ ਜਾ ਰਹੀਆਂ ਨੇ ਜੋ 2 ਜੂਨ ਨੂੰ ਅਰਦਾਸ ਕਰਕੇ ਸ੍ਰੀ ਦਰਬਾਰ ਸਾਹਿਬ ਡੇਰਾ ਬਾਬਾ ਨਾਨਕ ਤੋਂ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਵੀ ਪਾਤਸ਼ਾਹ ਸ੍ਰੀ ਹੇਮਕੋਨ ਸਾਹਿਬ ਜੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰਿਓ ਤੇ ਪਾਤਸ਼ਾਹ ਕਿਰਪਾ ਕਰਦੇ ਨੇ ਕਲਗੀਆਂ ਵਾਲਾ ਨਾਲ ਹੀ ਸਾਡੇ ਚੱਲਦਾ ਏ ਕਿਉਂਕਿ ਕੋਈ ਮਾਣ ਵਡਿਆਈ ਨਹੀਂ ਕਿਸੇ ਦੀ ਵੀ ਮੈਂ ਚੱਲ ਰਿਆ ਹਾਂ ਜੇ ਤੇ ਕੋਈ ਕਵੇ ਵੀ ਮੈਂ ਚੱਲ ਰਿਆ ਹਾਂ ਉਹ 10 ਕਦਮ ਨਹੀਂ ਚੱਲ ਸਕਦਾ ਇਹ ਤੇ ਗੁਰੂ ਪਾਸ ਆਪ ਹੀ ਸੰਗਤਾਂ ਦੇ ਉੱਤੇ ਆਪਣਾ ਮਿਹਰ ਪ੍ਰਯਾਤਰਾ ਰੱਖ ਕੇ ਖੜ ਰਹੇ ਨੇ ਤੇ ਗੁਰੂ ਦੀ ਬੜੀ ਬਖਸ਼ਿਸ਼ ਹੈ ਸੰਗਤਾਂ ਤੇ ਬੜੀ ਬਖਸ਼ਿਸ਼ ਹੈ ਗੁਰੂ ਦੀ ਜਿਹੜੀ ਇਹ ਮਾਲਕ ਇਹਨਾਂ ਸੰਗਤਾਂ ਨੂੰ ਆਪਣੇ ਦਰਸ਼ਕ ਦਦਾਰੇ ਕਰਾਉਂਦੇ ਨੇ ਸ੍ਰੀ ਹੇਮਕੋਨ ਸਾਹਿਬ ਜੀ ਦੇ ਜੋ ਬੜਾ ਚਾਹ ਹੁੰਦਾ ਜਿਉਂ-ਜਿਉਂ ਲੱਗੇ ਸ੍ਰੀ ਹੇਮਕੋਨ ਸਾਹਿਬ ਆ ਜਾਂਦਾ ਏ ਤੂੰ ਤੂੰ ਹੀ ਸੰਗਤਾਂ ਦੇ ਵਿੱਚ ਚਾਹ ਉਹਨਾਂ ਹੀ ਸੰਗਤਾਂ ਦੇ ਵਿੱਚ ਇਤਸਾਦ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕੋਈ ਠਿਕਾਵਟ ਨਹੀਂ ਇਹਨਾਂ ਨੂੰ ਖੁਸ਼ੀ ਹੁੰਦੀ ਆ ਵੀ ਗੁਰੂ ਦੇ ਦਵਾਰੇ ਜਾ ਰਹੇ ਆ ਜੋ ਚਲਦੇ ਆ ਚਲਦੇ ਆ ਸੰਗਤਾਂ ਦੇ ਪੈਰਾਂ ਦੇ ਵਿੱਚ ਸਾਲੇ ਵੀ ਪੈ ਜਾਣੇ ਤੇ ਇਹ ਗੁਰੂ ਦੀ ਬਖਸ਼ਿਸ਼ ਹੈ ਵੀ ਨਾ ਸਾਨੂੰ ਉਹਨਾਂ ਸਾਲਿਆਂ ਦੀ ਪਰਵਾਹ ਨਾ ਗਰਮੀ ਦੀ ਪਰਵਾਹ ਨਾ ਸਫ਼ਰ ਦੀ ਪਰਵਾਹ ਨਾ ਉੱਤੋਂ ਧੁੱਪ ਦੀ ਪਰਵਾਹ ਕਿਉਂਕਿ ਉੱਤੋਂ ਵੀ ਧੁੱਪ ਤੇ ਥੱਲੇੋਂ ਵੀ ਸਰਕ ਗਰਮ ਫਿਰ ਵੀ ਗੁਰੂ ਦੀ ਬਖਸ਼ਿਸ਼ ਹੈ ਕਿਉਂ ਕਿਉਂਕਿ ਉਹਦਾ ਨਾਮ ਹੀ ਇੰਨਾ ਠੰਡਾ ਏ ਵੀ ਧੁੱਪ ਦੀ ਪਰਵਾਹ ਹੀ ਨਹੀਂ ਹੋਣ ਦਿੰਦਾ ਮਾਲ ਕਿਰਪਾ ਕਰੇ ਇਸੇ ਤਰ੍ਹਾਂ ਸੰਤ ਨੂੰ ਚੜ੍ਹਦੀ ਕਲਾ ਬਖਸ਼ਿਸ਼ ਕਰੇ ਜੀ ਏ 1994 ਸ਼ੁਰੂ ਕੀਤੀ ਸੀ ਸਰਬਾਦੇ ਭਲੇ ਵਾਸਤੇ ਇਹ ਯਾਤਰਾ ਜਿਹੜੀ ਕੀਤੀ ਜਾਂਦੀ ਆ ਕਦਮ-ਕਦਮ ਨਾਮ ਸੰਮਰਦਿਆ ਹੋਇਆ ਜੀ ਤੇ ਇਹਦਾ ਨਿਤਕਰਮ ਯਾਤਰਾ ਦਾ ਜਿਹੜਾ ਹੈਗਾ ਉਹ ਰਾਤ ਸੰਗਤ 12:00 ਵਜੇ ਉੱਠਦੀ ਆ 1:30 ਵਜੇ ਤੱਕ ਇਸ਼ਨਾਨ ਕਰਕੇ ਜਦੋਂ ਤਿਆਰ ਹੁੰਦੇ ਆ 1:30 ਵਜੇ ਤੱਕ ਹਲਵਾਈ ਆਪਣੇ ਨਾਲ ਹੁੰਦੇ ਨੇ ਉਹ ਨਾਸ਼ਤਾ ਤਿਆਰ ਕਰਦੇ ਨੇ ਨਾਸ਼ਤਾ ਤਿਆਰ ਕਰਕੇ 2:00 ਵਜੇ ਸੰਗਤ ਮੀਂ ਚਖੜਨੇਰੀ ਜਿਓ ਵੀ ਆਪਾਂ ਚੱਲ ਬਣਾਉਂਦਾ ਜੀ 2:00 ਵਜੇ ਚੱਲ ਕੇ 1:30 ਘੰਟੇ ਤੱਕ ਸਤਨਾਮ ਵਾਹਿਗੁਰੂ ਜਨ ਨ ਰੋਲ ਜਾਬ ਕਰਨਾ ਉਸ ਤੋਂ ਬਾਅਦ ਮਤਨੇ ਮਗਵਾਨੀਆਂ ਦੇ ਪਾਠ ਜਿਹੜੇ ਸ਼ੁਰੂ ਹੋ ਜਾਂਦੇ ਨੇ ਉਸ ਤੋਂ ਬਾਅਦ ਹਲਵਾਈ ਜਿਹੜੇ ਆਪਣਾ ਹੈਵੀਨੈਸ ਆ ਪਿੱਛੇ ਲੈ ਕੇ ਆਉਂਦੇ ਨੇ ਤੇ ਇਸ ਸਮੇਂ ਮਤਲਬ ਆਪਾਂ ਨਾਸਾ ਛਾ ਕੇ ਅੱਗੋਂ ਚੱਲ ਪੈਂਦੇ ਆ ਸਾਦੀ ਵਾਰ ਦੇ ਕੀਰਤਨ ਹੋਰ ਕਥਾ ਵਿਚਾਰਾ ਜੋ ਵੀ ਮਤਲਬ ਸੰਗਤ ਨੂੰ ਠੀਕ ਲੱਗੇ ਤੇ ਇਸ ਤਰ੍ਹਾਂ ਕਰਦਾ ਕਰਦਾ ਆਪਾਂ ਨੂੰ 10 11 ਵਜੇ ਤੱਕ ਆਪਾਂ 22 24 ਕਿਲੋਮੀਟਰ ਸਫਲਤਾ ਕਰ ਦਿੰਦਾ ਦੁਪਹਿਰ ਨੂੰ ਸਾਡੀ ਰੈਸਟ ਹੁੰਦੀ ਆ ਥੋੜੀ ਜਿਹੀ 3 ਵਜੇ ਤੱਕ ਸੰਗਤਾਂ ਨੂੰ ਪਸੀਨਾ ਜ਼ਿਆਦਾ ਆਉਂਦਾ ਗਾ ਗਰਮੀ ਦੇ ਵਿੱਚ ਕੱਪੜੇ ਕੁੱਪੜੇ ਦਾ ਸੁੱਚੇ ਹੋਣਾ ਆਪਣਾ ਨਾ ਨਾ ਹੁੰਦਾ ਨਾ ਕੇ ਅਰੈਸਟ ਕਰਕੇ 3 ਵਜੇ ਆਪਾਂ ਫਿਰ ਚੱਲ ਪੈਂਦੇ ਆਂ ਚੱਲਦੇ ਆਂ ਸੁਖਨੀ ਸਾਹਿਬ ਦੇ ਪਾਰਸ਼ਵ ਫਿਰ ਆਰੰਭ ਹੋ ਜਾਂਦੇ ਨੇ ਸੰਗਤ ਰੂਪ ਦੇ ਵਿੱਚ ਫਿਰ ਉਸ ਤਰ੍ਹਾਂ ਹੀ ਸ਼ਾਮ ਨੂੰ ਮੁੱਲੇ ਦਾ ਰਹਿਰਾ ਸਾਫ਼ ਕਰਕੇ ਸੰਗਤ ਜੜੇ ਰਾਤ ਕੋਈ 7 7:30 8 ਵਜੇ ਤੱਕ ਬੰਦੇ ਆਪਣੇ ਪੜਾ ਦੇ ਪਹੁੰਚ ਜੀ ਆ ਚਾਰ ਇੰਦਾ ਇੰਤਜ਼ਾਰ ਰਿਹਾ ਦਵਾ ਫਿਰ 2 ਜੂਨ ਦਾ ਸੰਗਤ ਨੂੰ ਤੇ ਇਹ ਦੇ ਵੇਖਿਆ ਮੰਨਦਾ ਜੀ ਹੁਣ ਤੁਸੀਂ ਖਸਾਬ ਲਓ ਵੀ ਇਨੀ ਗਰਮੀ ਵਿੱਚ ਘਰੋਂ ਨਿਕਲਣ ਦਾ ਕਹਿੰਦਾ ਸੰਗਤਾਂ ਦੇਖੋ ਮੱਧਕਿਰਪਾਈ ਸਾਰੀ ਜੜੀ ਆ ਕੋਸਤੇ ਇਥੋਂ ਮਤਲਬ ਜਿਹੜਾ ਅੱਗੇ ਗਏ ਜਿਹੜਾ ਕੋਨਾਂਨ ਮਤਲਬ ਰਾਤ ਨੂੰ ਮੁੰਡੇ ਆਪਣਾ ਲਾਗੀ ਜਾ ਕੇ ਘਰ ਵਿੱਚ ਜੋ ਹੋਉਂਦਾ ਜਾਂ ਕਈ ਕੰਮ ਹੁੰਦੇ ਜ਼ਰੂਰੀ ਕੰਮ ਦਾ ਸੰਗ ਜਿਹੜੀ ਲਗਭਗ 100 100 ਦੇ ਕਰੀਬ ਜਿਹੜੀ ਉਹ ਉੱਥੇ ਜਿਹੜੀ ਆ ਜਦੋਂ ਦਰਸ਼ਨ ਕਰਨ ਦੇ ਜਾਂਦੇ ਪਹੁੰਚਦੀ ਹੈ ਇਸ ਤੋਂ ਵੱਧ ਸਾਨੂੰ ਸੰਗਤ ਜਿਹੜੀ ਖੰਦੀ ਪ੍ਰੋਬਲਮ ਖੜੀ ਹੁੰਦੀ ਹੈ ਕਿਉਂਕਿ ਉਹ ਪਹਾੜਾਂ ਦੇ ਵਿੱਚ ਜਗਾ ਜੜੀ ਬਹੁਤ ਘੱਟ ਮਿਲਦੀ ਹੈ ਰਹਿਣ ਵਾਸਤੇ ਜਗਾ ਚਾਹੀਦੀ ਚਾਹੀਦੀ ਹਨ ਗਰ ਯਾ ਉਸ ਸੰਗਤ ਨੂੰ ਜੀ ਉਹਨਾਂ ਚ ਕਿੰਨਾ ਉਹ ਵੇਖ ਕੇ ਕਹਿੰਦੇ ਰਸੋ ਮੇਰੇ ਧੰਨ ਧਾਨੇ ਗੁਰੂ ਮਾਰਦਾ ਸ਼ੁਕਰਾਨਾ ਕਰਦੇ ਸ਼ੁਕਰ ਹੈ ਗੁਰੂ ਦੀ ਕਿਰਪਾ ਕੀਤੀ ਹੈ ਸੰਗਤ ਦਾ ਦਰਸ਼ਨ ਹੋਇਆ ਉਹਨਾਂ ਨੂੰ ਗੁਰੂ ਮਾਰਾ ਦਰਸ਼ਨ ਹੋਏ ਨੇ ਜੀ ਇਹਨਾਂ ਸਮਝਦੇ ਮੈਂ ਆਪਣੇ ਰੋਡ ਭਾਗੀ ਸਮਝਦੇ ਨੇ ਜੀ ਉਹਦੇ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਸੰਗਤ ਡੇਰਾ ਬਾਬਾ ਨਾਲ 2 ਜੂਨ ਨੂੰ ਜਿਹੜੀ ਪੈਦਲ ਜਾਤਾ ਆਰੰਭ ਹੋਈ ਸੀ ਅੱਜ 10 ਦੇ ਗ੍ਰਹਿ ਵਿਖੇ ਬਟਾਲੇ ਪਹੁੰਚੀ ਏ ਅਸੀਂ ਬੜਾ ਕੋਈਸਾ ਪਰਿਵਾਰ ਵਾਂ ਵੀ ਇਹ ਸੰਗਤ ਦੇ ਦਰਸ਼ਨ ਕਰਕੇ ਸਾਨੂੰ ਬੜੀ ਖੁਸ਼ੀ ਹੋਈ ਏ ਇਹਨਾਂ ਦੀ ਜਿੰਨੇ ਵੀ ਜੋਗੇ ਹਨ ਸੇਵਾ ਕੀਤੀ ਏ ਗਾਂ ਵੀ ਤੁਸੀਂ ਵੇਖ ਲਓ ਜਿੰਨਾ ਜਿੰਨਾ ਗਾਂ ਜਾਣਾ ਉਹਨੇ ਉਹਨੇ ਵੱਡੇ ਕਾਫਲੇ ਬੰਦੇ ਜਾਂਦੇ ਨੇ ਡਾਕਟਰ ਗੁਰਦੇਵ ਸਿੰਘ ਉਹਨਾਂ ਦਾ ਬਹੁਤ ਤਗੜਾ ਉਪਰਾਲਾ ਵਾ ਜਿਹੜੀ ਸੰਗਤ ਨੂੰ ਇੰਨਾ ਲੈ ਕੇ ਉਤਸ਼ਾਹ ਕੀਤਾ ਤੇ ਬਟਾਲੇ ਦੇ ਵਿੱਚ ਇੱਕ ਨਹੀਂ ਅਨੇਕਾਂ ਥਾਵਾਂ ਤੇ ਇਹਨਾਂ ਦਾ ਪੜਵਾ ਸਵਾਗਤ ਹੋਣਾ ਵਾ ਮੈਂ ਆਪਣੇ ਵੱਲੋਂ ਇਹਨਾਂ ਨੂੰ ਦਿਲ ਦੀਆਂ ਗਰਾਈਆਂ ਤੋਂ ਜੀ ਆਇਆਂ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਇਹ ਜਿਹੜੀ ਪੈਦਲ ਯਾਤਰਾ ਦਸਵੇਂ ਪਾਤਸ਼ਾਹ ਨੇ ਪਿਛਲੇ ਜਨਮ ਵਿੱਚ ਉੱਥੇ ਤਪ ਕੀਤਾ ਜਿੰਨੇ ਵੀ ਦੇਵੀ ਦੇਵਤੇ ਪੀਰ ਪਗੰਬਰ ਆਏ ਨੇ ਉਹਨਾਂ ਨੇ ਆਪਣੀ ਕਹਾਣੀ ਆਪ ਨੇ ਲਿਖੀ ਕੇਵਲ ਦਸਵੇਂ ਪਾਤਸ਼ਾਹ ਹੋਏ ਨੇ ਜਿਨ੍ਹਾਂ ਨੇ ਆਪਣੀ ਕਹਾਣੀ ਸੰਸਾਰ ਤੇ ਆਉਣ ਦੀ ਆਪ ਲਿਖੀ ਹੈ ਆਪ ਕਿਰਪਾ ਕਰਦੇ ਨੇ ਹੇਮਕੁੰਟ ਪਰਬਤ ਹੈ ਜਹਾਂ ਸਪਤ ਸਿਰੰਗ ਸੋਬਤ ਹੈ ਤਹਾਂ ਤੈ ਹਮ ਅਦਕ ਤਪੱਸਿਆ ਸਾਦੀ ਮਹਾਕਾਲ ਕਾਲ ਕਾ ਅਰਾਧਿ ਉਹ ਆਪਣੀ ਵੀ ਗੱਲ ਕਰਦੇ ਨੇ ਪੰਡ ਰਾਗ ਜਿਹੇ ਜੋਗ ਕਮਾਵਾ ਉਥੇ ਪਾਂਡੂਆ ਨੇ ਵੀ ਕਦੇ ਜੋਗ ਕਮਾਇਆ ਪ੍ਰਮਾਤਮਾ ਦਾ ਜਦੋਂ ਆਪਾਂ ਉਥੇ ਜਾਣਾ ਹੈ ਉਥੇ ਸਾਨੂੰ ਇਹੀ ਉਤਸ਼ਾਹ ਮਿਲਦਾ ਹੈ ਕਿ ਇੱਥੇ ਪ੍ਰਮਾਤਮਾ ਦਾ ਨਾਮ ਲਈਏ ਤੇ ਜੇ ਜਾ ਕੇ ਆਪਾਂ ਆਗੇ ਤੇ ਪ੍ਰਮਾਤਮਾ ਦਾ ਨਾਮ ਲਿਆ ਫੇਰ ਨਹੀਂ ਕੋਈ ਫਾਇਦਾ ਇੱਕ ਤੇ ਮਾਰੇ ਲਿਖਤੀ ਤੌਰ ਤੇ ਸਾਨੂੰ ਇਹੰਨੇ ਇਹ ਮੋਰ ਆਗਿਆ ਸੁਣੋ ਰੇ ਪਿਆਰੇ ਬਿਨਾ ਤੇਗ ਕੇ ਸੰਦਿਓ ਆਨੰਦਦਾਰੇ ਵੀ ਜਿਹੋ ਜਿਆ ਸਾਨੂੰ ਰੂਪ ਪਰਮਾਤਮਾ ਨੇ ਦਿੱਤਾ ਨਾ ਉਹੋ ਜੇ ਬੰਦੇ ਨੂੰ ਚੰਗਾ ਲੱਗੇ ਕਿਉਂਕਿ ਕੋਈ ਕਿਸੇ ਦਾ ਧਰਮ ਨਹੀਂ ਕੋਈ ਕਿਸੇ ਦਾ ਨਹੀਂ ਜਦੋਂ ਮਾਤਾ ਦੇ ਪੇੜ ਚੋਂ ਹੁੰਨੇ ਆ ਸਾਰੇ ਜੈਸੀ ਉਪਜਾਏ ਪੇੜ ਤੇ ਪਰਮਾਤਮਾ ਦੇ ਤੈਸੀ ਨਿਭਹਿ ਓੜ ਇਹ ਇਰਾਕ ਇਸ ਦਾ ਬਪੜਾ ਪੁਜੇ ਨਾ ਰਤਨ ਕਰੋੜ ਇਸ ਕਰਕੇ ਸਾਨੂੰ ਉੱਥੋਂ ਜਾ ਕੇ ਇਤਿਹਾਸ ਮਿਲਦਾ ਪਈਂ ਜਾ ਕੇ ਜਦੋਂ ਮਹਾਰਾਜ ਕਹਿੰਦੇ ਨੇ ਇਹ ਵਿਦ ਕਰਤ ਤਪੱਸਿਆ ਪਿਓ ਦ્વੈ ਤੇ ਇੱਕ ਰੂਪ ਹੋਏ ਗਿਓ ਜਿਵੇਂ ਹੁਣ ਤੁਹਾਡੇ ਤੇ ਜ ਪਰਮਾਤਮਾ 'ਚ ਫਰਕ ਹੈ ਸਾਡੇ 'ਚ ਉਹਦਾ ਪਰਮਾਤਮਾ ਦਾ ਨਾਮ ਜਪਦੇ ਜਪਦੇ ਆਪਾਂ ਇੱਕ ਹੋਣਾ ਹੈ ਇਸ ਕਰਕੇ ਉੱਥੋਂ ਸਾਨੂੰ ਜਾ ਕੇ ਇਤਿਹਾਸ ਮਿਲਦਾ